Currencypedia Punjab channel ਦੇਖ ਰਹੇ ਸਾਰੇ ਹੀ ਪੰਜਾਬੀ ਅਤੇ ਪੰਜਾਬ ਤੋਂ ਬਾਹਰ ਵਸਦੇ ਵੀਰਾਂ ਨੂੰ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਅਸੀਂ ਇਹ ਚੈਨਲ ਸ਼ੁਰੂ ਕਰਨ ਜਾ ਰਹੇ ਹਾਂ ਜੀ ਪੰਜਾਬੀ ਦੇ ਵਿੱਚ। ਹੁਣ ਤੱਕ ਤੁਸੀਂ ਇੰਗਲਿਸ਼ ਦੇ ਵਿੱਚ ਤੇ ਹਿੰਦੀ ਦੇ ਵਿੱਚ ਇਸ ਤਰ੍ਹਾਂ ਦੇ ਚੈਨਲ ਬਹੁਤ ਦੇਖੇ ਹੋਣੇ ਆ। ਇਸ ਚੈਨਲ ਦੇ ਮਾਧਿਅਮ ਨਾਲ ਅਸੀਂ ਤੁਹਾਨੂੰ ਪੁਰਾਣੇ ਸਿੱਕੇ, ਪੁਰਾਣੇ ਨੋਟ, ਨਵੇਂ ਸਿੱਕੇ, ਨਵੇਂ ਨੋਟ ਜੋ ਕਿ ਰੇਅਰ ਸਕੇਅਰ ਦੀ ਸ਼੍ਰੇਣੀ ਵਿੱਚ ਚੱਲ ਰਹੇ ਆ, ਯਾਨੀ ਕਿ ਆਪਣੀ ਕੀਮਤਾਂ ਤੋਂ ਮਹਿੰਗੇ ਵਿਕਦੇ ਆ, ਉਹਨਾਂ ਦੀ ਜਾਣਕਾਰੀ ਦੇਵਾਂਗੇ ਜੀ। ਤੇ ਜਿਸ ਕਿਸੇ ਨੂੰ ਵੀ ਕਿਸੇ ਵੀ ਨੋਟ ਜਾਂ ਸਿੱਕੇ ਦੀ ਜਾਣਕਾਰੀ ਲੈਣੀ ਹੋਵੇ, ਉਸ ਦਾ ਜੋ ਐਸਟੀਮੇਟ ਪ੍ਰਾਈਸ ਚੱਲ ਰਿਹਾ ਅੱਜ ਦੇ ਰੇਟ ਬਾਜ਼ਾਰ ਦੇ ਵਿੱਚ ਪਤਾ ਕਰਨਾ ਹੋਵੇ, ਤਾਂ ਉਹ ਸਾਡੇ ਇਸ ਚੈਨਲ ਤੇ ਕਮੈਂਟ ਕਰਕੇ ਪਤਾ ਕਰ ਸਕਦੇ ਹੋ। ਇਸ ਚੈਨਲ ਦੇ ਰਾਹੀਂ ਅਸੀਂ ਬ੍ਰਿਟਿਸ਼ ਇੰਡੀਆ ਰਾਜ ਦੇ ਬਣਾਏ ਸਿੱਕੇ ਅਤੇ ਨੋਟ, ਪੁਰਤਗਾਲ ਇੰਡੀਆ ਰਾਜ ਦੇ ਬਣਾਏ ਸਿੱਕੇ ਤੇ ਦੇਸ਼ ਦੇ ਆਜ਼ਾਦ ਹੋਣ ਤੋਂ ਬਾਅਦ ਰੀਪਬਲਿਕ ਇੰਡੀਆ ਦੁਆਰਾ ਬਣਾਏ ਗਏ ਸਿੱਕੇ ਤੇ ਨੋਟਾਂ ਦੀ ਜਾਣਕਾਰੀ ਤੇ ਉਹਨਾਂ ਦੇ ਐਸਟੀਮੇਟ ਪ੍ਰਾਈਸ ਤੁਹਾਨੂੰ ਦੱਸਾਂਗੇ। ਅਸੀਂ ਰੋਜ਼ ਜਾਂ ਕੁਝ ਦਿਨਾਂ ਬਾਅਦ ਵੀਡੀਓ ਅਪਲੋਡ ਕਰਾਂਗੇ, ਜਿਸ ਦੇ ਵਿੱਚ ਤੁਹਾਨੂੰ ਸਿੱਕਿਆਂ ਬਾਰੇ ਜਾਣਕਾਰੀ ਦਿੱਤੀ ਜਾਵੇਗੀ। ਜਿਸ ਤਰ੍ਹਾਂ ਕਿ ਸਭ ਤੋਂ ਪਹਿਲਾਂ ਇੱਕ ਰੁਪਿਆ ਜਦੋਂ ਤੋਂ ਬਣਿਆ, ਉਸ ਤੋਂ ਬਾਅਦ ਦੋ ਰੁਪਏ, ਪੰਜ ਰੁਪਏ, ਦਸ ਰੁਪਏ ਤੇ ਜਿਹੜੇ ਜਿਹੜੇ ਸਿੱਕੇ ਸਕੇਅਰ ਤੇ ਰੇਅਰ ਹੈ। ਇਸੇ ਤਰ੍ਹਾਂ ਨੋਟ ਜਿਹੜੇ ਮਹਿੰਗੇ ਕੀਮਤਾਂ ਦੇ ਵਿੱਚ ਵਿਕਦੇ ਆ, ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ ਦੇਵਾਂਗੇ। ਇਸ ਲਈ ਤੁਸੀਂ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਤੁਹਾਨੂੰ ਆਉਣ ਵਾਲੀਆਂ ਵੀਡੀਓ ਦੇਖਣ ਲਈ ਮਿਲ ਸਕਣ। ਬਾਕੀ ਅਸੀਂ ਤੁਹਾਨੂੰ ਦਿਨ ਬਾ ਦਿਨ ਨਵੀਂ ਤੋਂ ਨਵੀਂ ਜਾਣਕਾਰੀ ਇਸ ਚੈਨਲ ਦੇ ਮਾਧਿਅਮ ਨਾਲ ਦਿੰਦੇ ਰਹਾਂਗੇ। ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ।